ਬਹੁਤ ਵੱਡੀ ਗਲਤੀ ਹੈ। ਮੈਂ ਗਿਆਨੀ ਰਘਵੀਰ ਸਿੰਘ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦੀ ਹਾਂ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦੀ ਹਾਂ। ਤੁਸੀਂ ਵੀਡੀਓ ਤੋਂ ਦੇਖ ਲਈ ਹੋਣੀ, ਤੁਹਾਡਾ ਫਰਜ਼ ਬਣਦਾ ਇਹਨੂੰ ਅਕਾਲ ਤਖਤ ਸੱਦ ਕੇ ਇਹਨੂੰ ਸਜ਼ਾ ਲਾਵੋ, ਇਹਨੂੰ ਇਹਦੇ ਕੀ ਤਲਬ ਕਰੋ ਉਹਨੂੰ ਉੱਥੇ ਤੇ ਦੱਸੋ ਵੀ ਇਹਨੇ ਗਲਤੀ ਕੀ ਕੀਤੀ ਆ। ਇਹ ਤਾਂ ਪਤਾ ਸੀਗਾ ਵੀ ਕੂਚੀ ਪਾਰਟੀ, ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਇਹ ਧਰਮ ਵਿਰੋਧੀ ਹੈ, ਸਿੱਖ ਵਿਰੋਧੀ ਹੈ, ਪਰ ਧਰਮ ਦੇ ਪ੍ਰਤੀ ਇੰਨਾ ਇਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਸੀਗੀ, ਆਪਾਂ ਨੇ ਦੇਖ ਹੀ ਲਈ ਹੈ ਵੀ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਵੀ ਕੁਝ ਨਹੀਂ ਸਮਝਦੇ ਹੈਗੇ। ਸਭ ਕੁਝ ਪਤਾ ਹੁੰਦੇ ਹੋਏ ਇਹਨੇ ਇਹ ਵੱਡੀ ਗਲਤੀ ਕੀਤੀ ਆ। ਜੇ ਤਾਂ ਮਤਲਬ ਗਿਆਨੀ ਰਘਵੀਰ ਸਿੰਘ ਜਥੇਦਾਰ ਸਾਹਿਬ ਤੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਇਹਨਾਂ ਨੂੰ ਆਪ ਸੱਦਦੇ ਨੇ ਤਾਂ ਵਧੀਆ ਗੱਲ ਹੈ, ਜੇ ਨਹੀਂ ਸੱਦਦੇ ਤਾਂ ਮਤਲਬ ਅਸੀਂ ਇੱਕ ਦਰਖਾਸਤ ਦੇਵਾਂਗੇ, ਇੱਕ ਐਪਲੀਕੇਸ਼ਨ ਦੇਵਾਂਗੇ, ਇਹਨਾਂ ਨੂੰ ਉੱਥੇ ਸੱਦਿਆ ਜਾਊਗਾ। ਇੱਥੇ ਬਖਸ਼ਿਆ ਕੋਈ ਵੀ ਨਹੀਂ ਜਾਊਗਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵਰਗੇ ਵੀ ਅਕਾਲ ਤਖਤ ਦੇ ਉੱਤੇ ਪੇਸ਼ ਹੋਏ ਨੇ, ਉਹਨਾਂ ਨੂੰ ਕੋੜੇ ਮਾਰਨ ਦੀ ਸਜ਼ਾ ਲਾਈ ਸੀ ਗਿਆਨੀ ਫੂਲਾ ਸਿੰਘ ਨੇ, ਜਥੇਦਾਰ ਫੂਲਾ ਸਿੰਘ ਨੇ ਮਤਲਬ ਸਜ਼ਾ ਲਾਈ ਸੀਗੀ ਉਹਨਾਂ ਨੂੰ। ਇਹ ਕਿਵੇਂ Anmol Gagan Mann ਭੁੱਲ ਗਈ ਇਹ ਗੱਲ, ਹਨਾ? ਇਹਨੂੰ ਸਾਰਾ ਕੁਝ ਪਤਾ ਹੁੰਦੇ ਹੋਏ ਇਹਨੇ ਇੱਕ ਬੱਜਰ ਗਲਤੀ ਕੀਤੀ ਹੈ, ਜਿਹਦੀ ਕਿ ਮਤਲਬ ਸੰਗਤਾਂ ਆਪ ਦੱਸਣ ਵੀ ਇਹ ਸਹੀ ਹੈ ਜਾਂ ਗਲਤ ਹੈ, ਹਨਾ? ਪਰ ਮੈਨੂੰ ਤਾਂ ਇਹ ਗਲਤ ਲੱਗਿਆ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ, ਹਨਾ? ਮੇਰੀ ਸਾਰਿਆਂ ਨੂੰ ਬੇਨਤੀ ਹੈ, ਸਾਰੇ ਆਪਣੇ ਕਮੈਂਟ ਤੇ ਰਾਏ ਦਿਓ, ਸ਼ੇਅਰ ਕਰੋ ਇਸ ਗੱਲ ਨੂੰ, ਤਾਂ ਜੋ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇ। Anmol Gagan Mann, ਤੈਨੂੰ ਤੇਰੇ ਵਿਆਹ ਦੀਆਂ ਮੁਬਾਰਕਾਂ, ਪਰ ਇੱਕ ਗੱਲ ਜ਼ਰੂਰ ਚਾਹੀਦੀ ਹੈ ਤੈਨੂੰ ਵੀ ਜਿਹੜੀ ਤੂੰ ਗਲਤੀ ਕੀਤੀ ਹੈ, ਇਹ ਆਪਣੇ ਆਪ ਅਕਾਲ ਤਖਤ ਤੇ ਪੇਸ਼ ਹੋ ਜਾ, ਆਪਣੇ ਆਪ ਆ ਕੇ ਮਤਲਬ ਮਾਫੀ ਮੰਗ ਲੈ ਉੱਥੇ। ਕੌਮ ਤੇ ਮਤਲਬ ਸਾਡਾ ਜਿਹੜਾ ਸਿੱਖ ਧਰਮ ਹੈ ਬੜਾ ਬੇਅੰਤ ਹੈ, ਤੈਨੂੰ ਮਾਫ ਕਰ ਦੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਰੰਕਾਰੀਆਂ ਬਾਰੇ ਵੀ ਦੱਸ ਦਿਓ ਤੁਸੀਂ।
ਨਿਰੰਕਾਰੀਆਂ ਬਾਰੇ ਤਾਂ ਇਹ ਗੱਲ ਹੈ ਵੀ ਮੈਂ ਜਿਹੜੀ ਪਹਿਲਾਂ ਦਰਖਾਸਤ ਦਿੱਤੀ ਹੋਈ ਆ ਧਾਮੀ ਸਾਹਿਬ ਤੇ ਗਿਆਨੀ ਰਘਵੀਰ ਸਿੰਘ ਜੀ, ਮੈਂ ਪਹਿਲਾਂ ਵੀ ਤੁਹਾਡੇ ਕੋਲ ਇੱਕ ਦਰਖਾਸਤ ਦਿੱਤੀ ਹੋਈ ਹੈ ਨਿਰੰਕਾਰੀਆਂ ਬਾਰੇ, ਕਿਉਂਕਿ ਨਿਰੰਕਾਰੀਆਂ 1978 ਦੇ ਵਿੱਚ ਕਾਂਡ ਹੁੰਦਾ, ਨਿਰੰਕਾਰੀ ਸਾਡੇ 13 ਸਿੰਘਾਂ ਨੂੰ ਮਾਰਦੇ ਨੇ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੁੰਦਾ ਹੈ ਵੀ ਸਿੱਖ ਦੀ ਕਿਸੇ ਵੀ ਨਿਰੰਕਾਰੀ ਨਾਲ ਰੋਟੀ ਤੇ ਬੇਟੀ ਦੀ ਸਾਂਝ ਨਹੀਂ ਰੱਖੀ ਜਾਊਗੀ। ਪਰ ਹੁੰਦਾ ਕੀ ਹੈ, ਬਸੀ ਦੇ ਵਿੱਚ ਇੱਕ ਜਸਵੰਤ ਸਿੰਘ ਬੈਦਵਾਨ ਮਰਦਾ, ਜਿਹੜਾ ਕਿ ਨਿਰੰਕਾਰੀ ਸੀਗਾ। ਉਹਦੇ ਭੋਗ ਦੇ ਉੱਤੇ ਸਿੱਖ ਜਾਂਦੇ ਨੇ, ਚਾਹੇ ਉਹ ਕਾਂਗਰਸੀ ਨੇ, ਚਾਹੇ ਅਕਾਲੀ ਨੇ, ਚਾਹੇ ਆਮ ਆਦਮੀ ਪਾਰਟੀ ਵਾਲੇ ਨੇ, ਸਿੱਖ ਜਾਂਦੇ ਨੇ ਉੱਥੇ, ਜਿਹੜਾ ਕਿ ਉਹਨਾਂ ਦੀ ਇੱਕ ਬਹੁਤ ਵੱਡੀ ਗਲਤੀ ਆ, ਠੀਕ ਆ। ਉਹਨਾਂ ਦੇ ਖਿਲਾਫ ਮੈਂ ਦਰਖਾਸਤ ਦਿੱਤੀ ਹੋਈ ਹੈ। ਧਾਮੀ ਸਾਹਿਬ ਤੇ ਗਿਆਨੀ ਰਘਵੀਰ ਸਿੰਘ ਨੂੰ ਬੇਨਤੀ ਹੈ ਵੀ ਉਹ ਦਰਖਾਸਤ ਦਾ ਵੀ ਜਲਦੀ ਤੋਂ ਜਲਦੀ ਤੁਸੀਂ ਨਿਪਟਾਰਾ ਕਰੋ, ਕਿਉਂਕਿ ਗਿਆਨੀ ਜਸਵਿੰਦਰ ਸਿੰਘ ਜਿਹੜਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ ਹੈ, ਉਹ ਕੈਲੀਫੋਰਨੀਆ ਦੇ ਵਿੱਚ, ਕਦੇ ਕੈਨੇਡਾ ਦੇ ਵਿੱਚ ਕਥਾ ਕਰਦਾ ਹੈ, ਠੀਕ ਹੈ। ਉਹਨੂੰ ਉਹ ਕਥਾ ਕਰਨ ਤੋਂ ਵੀ ਰੋਕਿਆ ਜਾਵੇ, ਉਹਨੂੰ ਸਜ਼ਾ ਲਾਈ ਜਾਵੇ ਤੇ ਉਹ ਸਜ਼ਾ ਸਮਾਜ ਦੇ ਸਾਹਮਣੇ ਲਿਆਂਦੀ ਜਾਵੇ। ਇੱਕ ਪ੍ਰਚਾਰਕ ਹੁੰਦੇ ਹੋਏ, ਇੱਕ ਐਡਾ ਗਿਆਨੀ ਵਿਦਵਾਨ ਹੁੰਦੇ ਹੋਏ ਜਸਵਿੰਦਰ ਸਿੰਘ ਨੇ ਐਡੀ ਵੱਡੀ ਗਲਤੀ ਕੀਤੀ ਆ, ਉੱਥੇ ਕਥਾ ਕੀਤੀ ਆ। ਮੇਰੀ ਬੇਨਤੀ ਹੈ ਗਿਆਨੀ ਰਘਵੀਰ ਸਿੰਘ ਤੇ ਹਰਜਿੰਦਰ ਸਿੰਘ ਧਾਮੀ ਨੂੰ, ਤੁਸੀਂ ਵੱਡੇ ਅਹੁਦੇਦਾਰ ਹੋ, ਸਾਡੀ ਇੱਕ ਵੱਡੀ ਸੰਸਥਾ ਦੇ ਤੁਸੀਂ ਨੁਮਾਇੰਦੇ ਹੋ, ਤੁਹਾਤੋਂ ਅਸੀਂ ਇਨਸਾਫ ਦੀ ਆਸ ਰੱਖਦੇ ਹੋਏ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਵੀ ਗਿਆਨੀ ਜਸਵਿੰਦਰ ਸਿੰਘ ਨੂੰ ਵੀ ਬਣਦੀ ਉਹਦੀ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਹੋਰ ਜਿੰਨੇ ਵੀ ਸਿੱਖ ਚਿਹਰੇ ਉੱਥੇ ਗਏ ਨੇ, ਉਹਦੇ ਚਾਹੇ ਉਹਦੇ ਭੋਗ ਤੇ ਗਏ ਨੇ, ਚਾਹੇ ਸੰਸਕਾਰ ਤੇ ਗਏ ਨੇ, ਜਸਵੰਤ ਸਿੰਘ ਬੈਦਵਾਨ ਨਿਰੰਕਾਰੀ ਦੇ, ਤੇ ਉਹਨਾਂ ਨੂੰ ਵੀ ਬਣਦੀ ਸਜ਼ਾ ਦਿੱਤੀ ਜਾਵੇ। ਜਿਹੜਾ ਉਹਦੇ ਮੁੰਡੇ ਕਹਿੰਦੇ ਨੇ ਵੀ ਅਸੀਂ ਸਿੱਖ ਧਰਮ ਦੇ ਵਿੱਚ ਸ਼ਾਮਲ ਹੋ ਗਏ, ਇਹਦੀ ਵੀ ਕੋਈ ਨਾ ਕੋਈ ਪਰੰਪਰਾ ਹੁੰਦੀ ਹੈ ਜੀ ਕਿਸੇ ਅਧੀਨ ਕਿ ਉੱਥੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਉਹ ਆ ਕੇ, ਜੇ ਸਿੱਖ ਧਰਮ ਦੇ ਵਿੱਚ ਉਹ ਆਉਣਾ ਚਾਹੁੰਦੇ, ਨਿਰੰਕਾਰੀਆਂ ਦਾ ਖਹਿੜਾ ਛੱਡਣ, ਫਿਰ ਸਾਡੇ ਸਿੱਖ ਧਰਮ ਦੇ ਵਿੱਚ ਆ ਸਕਦੇ ਨੇ। ਮੈਂ ਇੱਕ ਨਿਮਾਣੀ ਜਿਹੀ ਆ ਸਿੱਖ ਮਤਲਬ ਹੈਗੀ ਆ ਤੇ ਮੈਨੂੰ ਇੰਨੀ ਸੂਝ ਵੀ ਹੈ ਨਹੀਂ ਕਿ ਮੈਂ ਜਿੰਨੀ ਕੁ ਮੇਰੀ ਮਤਲਬ ਅਕਲ ਕੰਮ ਕਰਦੀ, ਮੈਂ ਉਸ ਹਿਸਾਬ ਦੇ ਨਾਲ ਇਹ ਬੇਨਤੀ ਕਰਦੀ ਹਾਂ ਵੀ ਇਸ ਮਾਮਲੇ ਨੂੰ ਜਲਦੀ ਤੋਂ ਜਲਦੀ ਨਿਪਟਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।